ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਦਿਨ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਦਿੱਲੀ ਦੇ ਗੁਰਦੁਆਰਾ ਵਿਖੇ ਦਵਿੰਦਰ ਸਿੰਘ ਹੈਪੀ ਕਰਕੇ ਇੱਕ ਵੀਰ ਨੇ ਅਰਦਾਸ ਕੀਤੀ ਤੇ ਉਹ ਅਰਦਾਸ ਦੀ ਵੀਡੀਓ ਕਾਫੀ ਵਾਇਰਲ ਹੋਈ ਤੇ ਮੈਂ YouTube ਤੇ ਦੇਖ ਰਿਹਾ ਸੀਗਾ, ਕਾਫੀ ਵੀਰ ਸਵਾਲ ਕਰ ਰਹੇ ਸੀਗੇ ਕਿ ਦਵਿੰਦਰ ਸਿੰਘ ਨੂੰ ਅਰਦਾਸ ਦੇ ਲਫ਼ਜ਼ ਬਦਲਣ ਦਾ ਅਧਿਕਾਰ ਕਿਸਨੇ ਦਿੱਤਾ। ਥੋੜ੍ਹਾ ਜਿਹਾ ਬੈਕਗ੍ਰਾਉਂਡ 'ਚ ਮੈਂ ਦੱਸਦਾ ਪਹਿਲਾਂ ਕਿ ਦਵਿੰਦਰ ਸਿੰਘ ਨੇ ਅਰਦਾਸ ਦੇ ਕੁਝ ਅਲਫਾਜ਼ ਬਦਲੇ, ਜੋ ਕਿ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਦੇ ਜਗ੍ਹਾ ਤੇ ਦਵਿੰਦਰ ਸਿੰਘ ਨੇ ਪੜ੍ਹਿਆ ਪ੍ਰਥਮ ਅਕਾਲ ਪੁਰਖ ਸਿਮਰ ਕੇ ਗੁਰੂ ਨਾਨਕ ਜੀ ਲਈ ਧਿਆਏ ਗੁਰੂ ਅੰਗਦ ਜੀ ਤੇ ਗੁਰੂ ਅਮਰਦਾਸ ਜੀ। ਇਵੇਂ ਉਹਨਾਂ ਨੇ ਕਈ ਲਫ਼ਜ਼ ਬਦਲੇ। ਮੇਨਲੀ ਉਹਨਾਂ ਨੇ ਪ੍ਰਥਮ ਭਗਉਤੀ ਸਿਮਰ ਕੈ ਦੀ ਜਗ੍ਹਾ ਤੇ ਪ੍ਰਥਮ ਅਕਾਲ ਪੁਰਖ ਸਿਮਰ ਕੈ ਪੜ੍ਹਿਆ। ਤੇ ਵੀਰਾਂ ਨੇ ਸਵਾਲ ਕੀਤਾ ਕਿ ਦਵਿੰਦਰ ਸਿੰਘ ਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਅਰਦਾਸ ਦੇ ਕੁਝ ਅਲਫਾਜ਼ ਆਪਣੇ ਆਪ ਬਦਲ ਦੇਣ। ਮੈਂ ਵੀਡੀਓ ਸੁਣ ਰਿਹਾ ਸੀਗਾ YouTube ਤੇ ਤੇ ਉਹ ਕਹਿ ਰਹੇ ਸੀਗੇ ਕਿ ਵੀਰ ਜਿਹੜੇ ਜੇ ਵੀਡੀਓ ਬਣਾ ਰਹੇ ਸੀ, ਉਹ ਕਹਿ ਰਹੇ ਸਨ ਕਿ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ 'ਚ ਰਚਨਾ ਦੇ ਲਫ਼ਜ਼ ਬਦਲ ਦਿੱਤੇ। ਬਿਲਕੁਲ ਜਾਇਜ਼ ਸਵਾਲ ਹੈ ਕਿ ਇਹ ਅਧਿਕਾਰ ਕਿਸਨੇ ਦਿੱਤਾ ਕਿ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਦੇ ਲਫ਼ਜ਼ ਬਦਲ ਦੇ। ਜਿਹੜੇ ਉਹ ਵੀਰ ਕਹਿ ਰਹੇ ਸੀਗੇ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਦੇ ਲਫ਼ਜ਼ ਬਦਲ ਤੇ, ਮੇਰਾ ਸਵਾਲ ਉਹਨਾਂ ਲਈ ਹੈ। ਮੇਰਾ ਸਵਾਲ ਸਾਡੇ ਤਖਤਾਂ ਤੇ ਬੈਠੇ ਜਥੇਦਾਰਾਂ ਲਈ ਹੈ। ਮੇਰਾ ਸਵਾਲ ਸਿੱਖ ਪੰਥ ਦੇ ਪ੍ਰਚਾਰਕਾਂ ਲਈ ਹੈ, ਚਾਹੇ ਉਹ ਕਿਸੇ ਵੀ ਧੜੇ ਨਾਲ ਸੰਬੰਧ ਰੱਖਦੇ ਹੋਣ, ਚਾਹੇ ਉਹ ਟਕਸਾਲੀ ਹੋਣ, ਚਾਹੇ ਅਖੰਡ ਕੀਰਤਨੀ ਜਥੇ ਦੇ ਹੋਣ, ਚਾਹੇ ਮਿਸ਼ਨਰੀ ਹੋਣ, ਕਿਸੇ ਵੀ ਸੰਪਰਦਾ ਨਾਲ ਸੰਬੰਧ ਰੱਖਦੇ ਹੋਣ। ਮੇਰਾ ਉਹਨਾਂ ਸਾਰਿਆਂ ਲਈ ਵੀ ਸਵਾਲ ਹੈ। ਮੇਰਾ ਸਿੱਖ ਬੁੱਧੀਜੀਵੀਆਂ ਲਈ ਵੀ ਸਵਾਲ ਹੈ, ਸਿੱਖ ਵਿਦਵਾਨਾਂ ਲਈ ਵੀ ਸਵਾਲ ਹੈ। ਭਲਿਓ, ਵੀ ਤਾਂ ਤੁਸੀਂ ਕਹਿ ਰਹੇ ਹੋ ਕਿ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ। ਮੈਂ ਨਹੀਂ ਮੰਨਦਾ ਇਹ ਗੱਲ ਨੂੰ। ਮੈਂ ਆਪਣਾ ਪੱਖ ਪਹਿਲਾਂ ਸਪਸ਼ਟ ਕਰਦਾ ਜੀ ਕਿ ਮੈਂ ਇਸ ਪੌੜੀ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਨੂੰ ਮੈਂ ਨਹੀਂ ਮੰਨ ਰਿਹਾ ਕਿ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ। ਮੇਰਾ ਮੈਂ ਇਹਦੇ ਅੱਗੇ ਮੈਂ ਕਿਉਂ ਨਹੀਂ ਮੰਨਦਾ, ਇਸ ਦਾ ਮੈਂ ਅੱਗੇ ਜ਼ਿਕਰ ਕਰਾਂਗਾ ਜੀ। ਪਰ ਜਿਹੜੇ ਵੀਰ ਮੰਨਦੇ ਨੇ, ਮੇਰਾ ਸਾਰਿਆਂ ਅੱਗੇ ਸਵਾਲ ਹੈ ਜੀ, ਇਹ ਗੱਲ ਸਾਬਿਤ ਕਰੋ ਕਿ ਜੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਜਿਸ ਤੇ ਅਰਦਾਸ ਵਿੱਚ ਇਸ ਇਸ ਪੌੜੀ ਵਿੱਚ ਕਿਸ ਨੇ ਹੱਕ ਦਿੱਤਾ ਕਿ ਅਸੀਂ ਇਸ ਚੋਂ ਇੱਕ ਵੀ ਸ਼ਬਦ ਅੱਗੇ ਪਿੱਛੇ ਕਰ ਦਈਏ? ਕਿਉਂ ਨਹੀਂ ਸਾਡੇ ਪ੍ਰਚਾਰਕ ਸੱਜਣ, ਸਾਡੇ ਗ੍ਰੰਥੀ ਸਿੰਘ ਅਰਦਾਸੀਏ ਦਰਬਾਰ ਸਾਹਿਬ ਪੰਜੋ ਤਖਤਾਂ ਦੇ ਹੂਬਹੂ ਪੜ੍ਹਦੇ। ਇਹ ਮੈਂ ਸਕਰੀਨ ਡਿਸਪਲੇ ਕਰ ਰਿਹਾ ਜੀ। ਇਹਦਾ ਜੋ ਅਸਲ ਸਰੂਪ ਜਿੱਥੋਂ ਇਹ ਆਉਂਦੀ ਹੈ, ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਦਸਮ ਗ੍ਰੰਥ, ਜਿਹਨੂੰ ਬਚਿੱਤਰ ਨਾਟਕ ਕਿਹਾ ਜਾਂਦਾ ਹੈ, ਧੋਖੇ ਨਾਲ ਇਹਦਾ ਨਾਮ ਦਸਮ ਗ੍ਰੰਥ ਕਰਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਵਿਚਕਾਰ ਪਾਇਆ ਜਾਵੇ ਕਿ ਸਿੱਖਾਂ ਸਿੱਖ ਇਹਨੂੰ ਐਕਸੈਪਟ ਕਰ ਲੈਣ। ਵੈਸੇ ਇਹਦਾ ਨਾਮ ਬਚਿੱਤਰ ਨਾਟਕ ਹੈ, ਇਹਨੂੰ ਬੁਲਾਇਆ ਦਸਮ ਗ੍ਰੰਥ ਜਾਂਦਾ ਹੈ। ਤੇ ਇਹ ਅਖੌਤੀ ਦਸਮ ਗ੍ਰੰਥ ਜਿੱਥੋਂ ਇਹ ਰਚਨਾ ਆਂਦੀ ਹੈ, ਉੱਥੇ ਇਹ ਜਿਹਦੀ ਇਸ ਦਾ ਸਿਰਲੇਖ ਜੋ ਹੈ ਉਹ ਹੈ ਵਾਰ ਦੁਰਗਾ ਕੀ। ਉਸ ਸਿਰਲੇਖ ਵਿੱਚ ਇਹ ਰਚਨਾ ਆਂਦੀ ਹੈ ਤੇ ਇਹ ਆਪ ਜੀ ਸਾਹਮਣੇ ਹੈ, ਆਪ ਆਪ ਜੀ ਪੜ੍ਹ ਵੀ ਸਕਦੇ ਹੋ। ਇਹ ਹੈ ਵਾਰ ਦੁਰਗਾ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ਼੍ਰੀ ਭਗਵਤੀ ਜੀ ਸਹਾਇ, ਅਥ ਵਾਰ ਦੁਰਗਾ ਕੀ ਲਿਖੀਅਤੇ। ਪਾਤਸ਼ਾਹੀ ਦਸ, ਪੌੜੀ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਭਲਿਓ, ਮੇਰਾ ਸਵਾਲ ਤਾਂ ਇਹ ਹੈ, ਇੱਥੇ ਜੋ ਵਾਰ ਦੁਰਗਾ ਕੀ ਹੈ ਜਿਸ ਨੂੰ ਅਸੀਂ ਹਾਈਲਾਈਟ ਕੀਤਾ ਹੋਇਆ ਹੈ, ਕਿਸ ਨੇ ਅਧਿਕਾਰ ਦਿੱਤਾ? ਤੁਸੀਂ ਕਹਿ ਰਹੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ, ਮੈਂ ਤੇ ਨਹੀਂ ਮੰਨ ਰਿਹਾ। ਜਿਹੜੇ ਕਹਿ ਰਹੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ, ਮੇਰਾ ਸਵਾਲ ਹੈ ਇਹ ਅਧਿਕਾਰ ਤੁਹਾਨੂੰ ਕਿਸ ਨੇ ਦਿੱਤਾ ਕਿ ਤੁਸੀਂ ਉੱਥੋਂ ਵਾਰ ਦੁਰਗਾ ਕੀ ਨੂੰ ਬਦਲ ਕੇ ਵਾਰ ਸ਼੍ਰੀ ਭਗਵਤੀ ਜੀ ਕੀ ਕਰ ਦੋ? ਕੀ ਕਿਸੇ ਕੋਲ ਇਹ ਅਧਿਕਾਰ ਹੈ? ਉਸ ਤੋਂ ਬਾਅਦ ਤੁਸੀਂ ਸਿਰਫ ਉੱਥੇ ਵਾਰ ਦੁਰਗਾ ਕੀ ਨਹੀਂ ਬਦਲਿਆ, ਤੁਸੀਂ ਥੱਲੇ ਇੱਕ ਹੋਰ ਪੰਕਤੀ ਅਥ ਵਾਰ ਦੁਰਗਾ ਕੀ ਲਿਖੀਅਤੇ ਇਹ ਲਾਈਨ ਵੀ ਉੱਥੋਂ ਕੱਢਤੀ। ਇਹ ਅਧਿਕਾਰ ਕਿਸ ਨੇ ਦਿੱਤਾ ਕਿ ਗੁਰੂ ਕੀ ਰਚਨਾ ਚੋਂ ਅਸੀਂ ਪਹਿਲਾਂ ਤੇ ਵਾਰ ਦੁਰਗਾ ਕੀ ਨੂੰ ਬਦਲ ਕੇ ਵਾਰ ਸ਼੍ਰੀ ਭਗਵਤੀ ਜੀ ਕੀ ਕਰ ਦਈਏ, ਬਾਅਦ 'ਚ ਅਥ ਵਾਰ ਦੁਰਗਾ ਕੀ ਲਿਖੀਅਤੇ ਨੂੰ ਕੱਢ ਦਈਏ? ਜਿਹੜੇ ਵੀਰ ਦਵਿੰਦਰ ਸਿੰਘ ਤੇ ਸਵਾਲ ਕਰ ਰਹੇ ਨੇ ਕਿ ਵੀਰ ਦਵਿੰਦਰ ਸਿੰਘ ਨੇ ਜੀ ਅਰਦਾਸ ਬਦਲਤੀ, ਮਰਿਆਦਾ ਭੰਗ ਕਰਤੀ ਜੀ, ਦਵਿੰਦਰ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ, ਦਵਿੰਦਰ ਸਿੰਘ ਨੂੰ ਅਕਾਲ ਤਖਤ ਸਾਹਿਬ ਪੇਸ਼ ਹੋਣ ਕਿਹਾ ਜਾਵੇ, ਦਵਿੰਦਰ ਸਿੰਘ ਦਾ ਸੋਸ਼ਲ ਬਾਈਕਾਟ ਕੀਤਾ ਜਾਵੇ, ਉਹ ਜਵਾਬ ਤਾਂ ਦੇਣ ਇਸ ਗੱਲ ਦਾ ਕਿ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਅਰਦਾਸ ਦੇ ਅਲਫਾਜ਼ ਬਦਲੋ? ਕਿਉਂ ਨਹੀਂ ਤੁਸੀਂ ਹੂਬਹੂ ਇਹ ਪੜ੍ਹਦੇ ਵਾਰ ਸ਼੍ਰੀ ਦੁਰਗਾ ਕੀ, ਵਾਰ ਦੁਰਗਾ ਕੀ ਕਿਉਂ ਨਹੀਂ ਪੜ੍ਹਦੇ ਹੂਬਹੂ? ਭਲਿਓ, ਕਿਉਂ ਸਿੱਖਾਂ ਨੂੰ ਕਨਫਿਊਜ਼ ਪਏ ਕਰਦੇ ਹੋ? ਕਿਉਂ ਧਰੋਹ ਕਮਾਉਂਦੇ ਹੋ? ਪੜ੍ਹੋ ਨਾ ਹੂਬਹੂ। ਅਸਲ ਕਾਰਨ ਇਹ ਸਾਰੇ ਜਾਣਦੇ ਨੇ ਕਿ ਜੇ ਇਹਨਾਂ ਨੇ ਹੂਬਹੂ ਪੜ੍ਹਨਾ ਸ਼ੁਰੂ ਕਰਤਾ ਤੇ ਸਿੱਖਾਂ ਨੇ ਸਵਾਲ ਕਰਨਾ ਹੈ ਕਿ ਅਸੀਂ ਭਗਵਤੀ ਅੱਗੇ ਅਰਦਾਸ ਕਿਉਂ ਕਰੀਏ? ਭਗਵਤੀ ਭਾਵ ਦੁਰਗਾ, ਅਸੀਂ ਦੁਰਗਾ ਅੱਗੇ ਕਿਉਂ ਪਏ ਅਰਦਾਸ ਕਰ ਰਹੇ ਹਾਂ? ਚਲੋ ਥੋੜ੍ਹਾ ਇਸ ਅੱਗੇ ਵਧੀਏ। ਇਸੀ ਇਹ ਐਕਚੁਅਲੀ ਜੋ ਹੈ ਵਾਰ ਦੁਰਗਾ ਕੀ, ਇਹ ਪਚਵੰਜਾ ਫਿਫਟੀ ਫਾਈਵ ਪੌੜੀਆਂ ਦੀ ਰਚਨਾ ਹੈ ਤੇ ਇਹ ਹੈਗੀ ਹੈ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਸਿਮੈ ਖੰਡਾ ਸਾਜ ਕੇ ਜਿਨ ਸਭ ਸੇ ਸਾਰ ਉਪਾਇਆ, ਬ੍ਰਹਮਾ ਮਿਸ਼ਨ ਭੇਸ ਮਝ। ਇਹ ਕਾਫੀ ਵੱਡੀ ਰਚਨਾ ਹੈ। ਇਹ ਬੇਸਿਕ ਦੁਰਗਾ ਦਾ ਇੱਕ ਜੰਗ ਦਾ ਵਰਣਨ ਹੈ ਜੀ, ਜਿੱਥੇ ਦੁਰਗਾ ਕਿਵੇਂ ਦੈਤਾਂ ਨਾਲ ਲੜਦੀ ਹੈ, ਉਹਨਾਂ ਨੂੰ ਕਿਵੇਂ ਮਾਰਦੀ ਹੈ, ਤੇ ਇਹ ਸਾਰੀ ਉਹੀ ਜੰਗ ਦੀ ਕਹਾਣੀ ਹੈ ਦੁਰਗਾ ਦੇਵੀ ਦੀ।
ਬਟ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਹੁਣ ਇਹਦੇ ਨਾ ਆਖਰੀ ਬੰਦ ਵੱਲ ਆਈਏ, ਜਿਹੜਾ ਜਾਂ ਫਿਫਟੀ ਫਿਫਥ ਪਚਵੰਜਾ ਜੋ ਬੰਦ ਹੈ ਉਸ ਵੱਲ ਆਈਏ। ਉਹ ਆਪ ਜੀ ਸਾਹਮਣੇ ਸਕਰੀਨ ਤੇ ਲਿਆਇਆ ਗਿਆ ਹੈ ਜੀ, ਤੇ ਆਪ ਜੀ ਵੀ ਪੜ੍ਹ ਸਕਦੇ ਹੋ ਤੇ ਮੈਂ ਪੜ੍ਹ ਕੇ ਸੁਣਾ ਦਿੰਦਾ ਵਾਂ। ਉਹ ਹੈ, ਸ਼ੁੰਭ ਨਿਸ਼ੁੰਭ ਪਠਾਏ ਜਮ ਕੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਭਿਸ਼ੇਕ ਨੂੰ, ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, ਚੌਦਾਂ ਲੋਕਾਂ ਛਾਇਆ ਜਸ ਜਗਮਾਤ ਦਾ, ਦੁਰਗਾ ਪਾਠ ਬਣਾਇਆ ਸਭੈ ਪੌੜੀਆਂ, ਫੇਰ ਨਾ ਜੋਨੀ ਆਇਆ ਜਿਨੇ ਗਾਇਆ। ਇਸ ਲਾਈਨ ਤੇ ਗੌਰ ਕਰਨਾ ਜੀ, ਦੁਰਗਾ ਪਾਠ ਬਣਾਇਆ ਸਭੈ ਪੌੜੀਆਂ, ਫੇਰ ਨਾ ਜੋਨੀ ਆਇਆ ਜਿਨੇ ਗਾਇਆ। ਆਖਰੀ ਤੇ ਇੱਕ ਲਿਖਿਆ ਹੈ, ਇਤ ਸ਼੍ਰੀ ਦੁਰਗਾ ਕੀ ਵਾਰ ਸਮਾਪਤਮ ਸਤ ਸੁਭਮ ਸਤ। ਜਿਨ੍ਹਾਂ ਨੇ ਉੱਪਰ ਬਦਲ ਤਾਂ ਕਰਤਾ ਇਹਨਾਂ ਨੇ ਉਸ ਨੂੰ ਦੁਰਗਾ ਕੀ ਵਾਰ ਨੂੰ ਵਾਰ ਸ਼੍ਰੀ ਭਗਵਤੀ ਜੀ ਕੀ ਕਰਤਾ, ਥੱਲੇ ਕਿਉਂ ਨਹੀਂ ਬਦਲਿਆ? ਇੱਥੇ ਇਹਨਾਂ ਦੀ ਇਹ ਚੋਰੀ ਫੜੀ ਗਈ ਕਿ ਇਹ ਵਾਰ ਭਗਵਤੀ ਦੀ ਜੋ ਇਹ ਭਗਵਤੀ ਜੋ ਸਾਡੇ ਗਲੇ ਪਾਣਾ ਚਾਹੁੰਦੇ ਨੇ, ਦੁਰਗਾ ਦਾ ਜੋ ਹੈ ਉਹਨੂੰ ਸਾਡੇ ਗਲੇ ਪਾਣਾ। ਇੱਥੇ ਤਾਂ ਬੜਾ ਸਪਸ਼ਟ ਹੋ ਰਿਹਾ ਵਾਰ ਦੁਰਗਾ ਕੀ, ਉੱਪਰ ਵੀ ਹੈਡਿੰਗ ਵਾਰ ਦੁਰਗਾ ਕੀ ਸੀਗੀ, ਥੱਲੇ ਵੀ ਵਾਰ ਦੁਰਗਾ ਕੀ ਸਮਾਪਤਮ ਮਤਲਬ ਖਤਮ ਹੋ ਗਈ ਹੈ। ਉੱਥੇ ਸੀ ਕਿ ਅਥ ਵਾਰ ਸ਼੍ਰੀ ਦੁਰਗਾ ਵਾਰ ਦੁਰਗਾ ਕੀ ਲਿਖੀ ਹੈ ਤੇ ਇੱਥੇ ਹੈ ਦੁਰਗਾ ਵਾਰ ਦੁਰਗਾ ਕੀ ਸਮਾਪਤਮ। ਇਸ ਤੋਂ ਇਹ ਗੱਲ ਤਾਂ ਸਪਸ਼ਟ ਹੋ ਜਾਂਦੀ ਹੈ ਕਿ ਜੋ ਇਹ ਜੋ ਭਗਵਤੀ ਹੈ ਇਹ ਦੁਰਗਾ ਦਾ ਹੀ ਨਾਮ ਹੈ ਇੱਥੇ। ਫਿਰ ਲਾਸਟ ਪੰਕਤੀਆਂ ਵੱਲ ਆਉਂਦੇ ਹਾਂ, ਉਹ ਹੈ ਜੀ ਦੁਰਗਾ ਪਾਠ ਬਣਾਇਆ ਸਭੈ ਪੌੜੀਆਂ, ਜੋ ਉੱਪਰ ਦੀਆਂ ਸਾਰੀਆਂ ਪੌੜੀਆਂ ਸਨ ਇਹ ਦੁਰਗਾ ਦਾ ਹੀ ਪਾਠ ਹੈ। ਫੇਰ ਨਾ ਜੋਨੀ ਆਇਆ ਜਿਨੇ ਗਾਇਆ, ਭਾਵ ਉਹ ਬੰਦਾ ਫਿਰ ਜਨਮ ਮਰਨ ਭਾਵ ਜੂਨੀਆਂ ਵਿੱਚ ਨਹੀਂ ਆਏਗਾ ਜਿਸਨੇ ਇਹ ਦੁਰਗਾ ਕਾ ਜੋ ਪਾਠ ਹੈ ਉਹਨੂੰ ਉੱਪਰ ਜੋ ਸਾਰੀਆਂ ਪੌੜੀਆਂ ਨੇ ਉਹ ਪੜ੍ਹ ਲਿਆ, ਭਾਵ ਗਾ ਲਿਆ। ਮੇਰਾ ਜੀ ਸਾਰਿਆਂ ਅੱਗੇ ਇੱਕ ਸਵਾਲ ਹੈ ਕਿ ਸਿੱਖ ਇਸ ਆਈਡੀਓਲੋਜੀ ਨੂੰ ਮੰਨਦੇ ਨੇ ਕਿ ਸਾਡਾ ਜੋ ਪਾਰ ਉਤਾਰਾ ਹੈ, ਭਾਵ ਸਾਡਾ ਜੋ ਜਨਮ ਮਰਨ ਦਾ ਗੇੜਾ ਹੈ, ਇਹ ਇਸ ਦੁਰਗਾ ਕੇ ਪੌੜੀਆਂ ਨੂੰ ਪੜ੍ਹ ਕੇ ਹੋਏਗਾ? ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਸਪਸ਼ਟ ਹੈ ਜੀ। ਗੁਰੂ ਗ੍ਰੰਥ ਸਾਹਿਬ ਫਰਮਾਉਂਦੇ, ਸਾਚੀ ਬਾਣੀ ਸਿਉ ਚਿਤ ਲਾਗੈ ਆਵਨ ਜਾਣ ਰਹਾਏ। ਭਾਵ ਤੇਰਾ ਆਵਨ ਜਾਣਾ ਤਦੋਂ ਮਿਟੇਗਾ ਜਦ ਤੂੰ ਸਾਚੀ ਬਾਣੀ ਗੁਰ ਕੀ ਬਾਣੀ ਨਾਲ ਤੇਰਾ ਗੁਰ ਕੀ ਬਾਣੀ ਤੇਰਾ ਚਿੱਤ ਲੱਗੇਗਾ। ਐਸੀਆਂ ਬਥੇਰੀਆਂ ਪੰਕਤੀਆਂ ਨੇ। ਰਾਮ ਨਾਮ ਸਲਾਹਿ ਤੂੰ ਫਿਰ ਆਵਨ ਜਾਣ ਨਾ ਹੋਏ ਰਹਾਉ। ਜਦ ਤੇਰਾ ਆਵਨ ਜਾਣ ਉਸ ਰਾਮ ਨਾਮ ਭਾਵ ਰੱਬ ਦਾ ਨਾਮ ਸਲਾਹ ਕਰਕੇ ਹੀ ਹੋਣਾ ਹੈ, ਉਸ ਉਸ ਦੇ ਨਾਲ ਹੀ ਤੇਰਾ ਪਾਰ ਉਤਾਰਾ ਹੋਏਗਾ, ਤੇਰਾ ਆਵਨ ਜਾਣ ਮਿਟ ਜਾਏਗਾ। ਕੀ ਇਹ ਡਿਫਰੈਂਸ ਆਫ ਆਈਡੀਓਲੋਜੀ ਨਹੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਤਾਂ ਕਹਿ ਰਿਹਾ ਹੋਵੇ ਰਾਮ ਨਾਮ ਸਲਾਹਿ ਤੂੰ, ਇੱਥੇ ਹੈ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੋਨੀ ਆਇਆ। ਉਹ ਲੋਕ ਜਿਹੜੇ ਕਹਿ ਰਹੇ ਨੇ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ ਜੀ, ਜਿਹੜੇ ਪ੍ਰਚਾਰਕ, ਜਥੇਦਾਰ ਤੇ ਹੋਰ ਆਗੂ ਸਾਡੇ ਬੁੱਧੀਜੀਵੀ, ਮਤਲਬ ਜਿਹਨਾਂ ਨੂੰ ਕਿਹਾ ਜਾਂਦਾ ਹੈ ਵਿਦਵਾਨ, ਇਸ ਗੱਲ ਦਾ ਜਵਾਬ ਦੇਣ ਕਿ ਉਹ ਇਸ ਗੱਲ ਨੂੰ ਮੰਨਦੇ ਨੇ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੋ ਸਕਦੀ ਹੈ।
ਸਵਾਲ ਤਾਂ ਇਹ ਹੈ ਕਿ ਅਸੀਂ ਇਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਕਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਕਲੰਕਿਤ ਕਰ ਰਹੇ ਹਾਂ। ਅਸੀਂ ਇਹ ਦਿਖਾ ਰਹੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਦੁਰਗਾ ਦੇ ਉਪਾਸ਼ਕ ਸਨ। ਅਸੀਂ ਕਿਉਂ ਪਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਰਗਾ ਤੋਂ ਮੰਗਣ ਵਾਲਾ ਦਿਖਾ ਰਹੇ ਹਾਂ ਜੀ? ਮੇਰਾ ਸਵਾਲ ਹੈ ਸਾਰਿਆਂ ਅੱਗੇ, ਜਿਹੜੇ ਇਹਨਾਂ ਰਚਨਾਵਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਕਹਿ ਰਹੇ ਨੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੇਅਦਬੀ ਕਰ ਰਹੇ ਨੇ ਇਹ ਕਹਿ ਕੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਰਗਾ ਦੇ ਉਪਾਸ਼ਕ ਸਨ, ਕਿਉਂਕਿ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਮਤਲਬ ਪ੍ਰਥਮ ਦਾ ਅਰਥ ਹੈ ਪਹਿਲਾਂ ਮੈਂ ਭਗਉਤੀ ਨੂੰ ਪਹਿਲਾਂ ਸਿਮਰਨਾ, ਮੈਂ ਗੁਰੂ ਨਾਨਕ ਨੂੰ ਬਾਅਦ ਚ ਧਿਆਨਾ ਵਾਂ। ਇਹਦਾ ਇਹ ਭਾਵ ਹੈ ਨਾ ਕਿ ਭਗਉਤੀ ਭਾਵ ਦੁਰਗਾ ਗੁਰੂ ਨਾਨਕ ਤੋਂ ਪਹਿਲਾਂ ਹੋ ਗਈ ਜੀ। ਅਸੀਂ ਮੇਰਾ ਸ ਉਹ ਉਹਨਾਂ ਵੀਰਾਂ ਸਾਰਿਆਂ ਨੂੰ ਸਵਾਲ ਹੈ, ਇਸ ਗੱਲ ਦਾ ਜਵਾਬ ਦੇਣ ਕਿ ਕੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੋ ਸਕਦੀ ਹੈ? ਜੇ ਜੇ ਉਹ ਕਹਿ ਰਹੇ ਨੇ ਹੈ, ਤਾਂ ਇਹ ਗੱਲ ਸਪਸ਼ਟ ਕਰਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਵੀ ਦੇ ਉਪਾਸ਼ਕ ਸਨ? ਮੇਰਾ ਸਵਾਲ ਹੈ ਜੀ ਉਹਨਾਂ ਸਾਰਿਆਂ ਅੱਗੇ। ਉਹ ਫਿਰ ਇਸ ਗੱਲ ਤੋਂ ਇਹ ਤਾਂ ਬਹੁਤ ਸਪਸ਼ਟ ਹੋ ਜਾਂਦਾ ਹੈ ਕਿ ਜੋ ਇੱਥੇ ਭਗੌਤੀ ਹੈ, ਇਹ ਦੁਰਗਾ ਲਈ ਕਹੀ ਗਈ ਹੈ। ਫਿਰ ਉਹ ਵੀਰ ਕਹਿੰਦੇ ਨੇ ਕਿ ਨਹੀਂ ਜੀ, ਦੁਰਗਾ ਭਗੌਤੀ ਦਾ ਤਾਂ ਅਰਥ ਕਿਰਪਾਨ ਹੈ, ਭਗੌਤੀ ਦਾ ਅਰਥ ਤਲਵਾਰ ਹੈ, ਭਗੌਤੀ ਦਾ ਅਰਥ ਸ਼ਕਤੀ ਹੈ। ਭਲਿਓ, ਖੁੱਲ੍ਹਾ ਸੱਦਾ ਹੈ, ਵੀਡੀਓ ਬਣਾ ਕੇ ਪਾਓ ਜਾਂ ਮੈਂ ਆਪਣਾ ਫੋਨ ਨੰਬਰ ਦੇ ਦਿਆਂਗਾ ਇਸ ਵੀਡੀਓ 'ਚ, ਕਾਲ ਕਰਕੇ ਗੱਲ ਕਰ ਲਓ। ਕਿਸੇ ਥਾਂ ਇਹ ਪ੍ਰੂਵ ਕਰਕੇ ਦਿਖਾ ਦਿਓ ਕਿ ਜਿੱਥੋਂ ਇਹ ਰਚਨਾ ਆਈ ਹੈ, ਬਚਿੱਤਰ ਨਾਟਕ ਦਸਮ ਗ੍ਰੰਥ ਤੋਂ, ਉੱਥੇ ਭਗਵਤੀ ਦਾ ਅਰਥ ਕਿਰਪਾਨ ਹੋਵੇ। ਮੈਂ ਖੁੱਲ੍ਹਾ ਸੱਦਾ ਦੇ ਰਿਹਾ ਜੀ। ਮੈਂ ਤਾਂ ਪ੍ਰੂਵ ਕਰਤਾ ਹੈ ਬਹੁਤ ਸ਼ਾਰਟ ਵਿੱਚ, ਮੈਂ ਡਿਟੇਲ 'ਚ ਜਾ ਸਕਦਾ ਸੀਗਾ ਬਟ ਕਾਫੀ ਲੰਬਾ ਵੀਡੀਓ ਹੋ ਜਾਏਗਾ। ਮੈਂ ਤਾਂ ਸ਼ਾਰਟ 'ਚ ਪ੍ਰੂਵ ਕਰਤਾ ਹੈ ਕਿ ਇਹ ਭਗੌਤੀ ਜੋ ਹੈ ਦੁਰਗਾ ਲਈ ਯੂਜ਼ ਕੀਤਾ ਹੋਇਆ। ਮੇਰਾ ਉਹਨਾਂ ਨੂੰ ਸੱਦਾ ਹੈ, ਉਹ ਉਹ ਪ੍ਰੂਵ ਕਰਕੇ ਦਿਖਾਣ ਇਹ ਗੱਲ ਕਿ ਇਹ ਭਗੌਤੀ ਜੋ ਹੈ ਇੱਥੇ ਇਹ ਕਿਰਪਾਨ ਲਈ ਯੂਜ਼ ਕੀਤਾ ਗਿਆ। ਫਿਰ ਉਹ ਕਈ ਵੀਰ ਕਹਿੰਦੇ ਨੇ ਭਗੌਤੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਤਾਂ ਆਇਆ। ਭਲਿਓ, ਬਿਲਕੁਲ ਆਇਆ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗੌਤੀ ਤੇਰਾਂ ਵਾਰ ਆਇਆ ਹੈ। ਇਹ ਕਹਿੰਦੇ ਨੇ ਜੀ ਭਗੌਤੀ ਤਾਂ ਰੱਬ ਹੈ, ਅਸੀਂ ਵੀ ਤਾਂ ਰੱਬ ਅੱਗੇ ਅਰਦਾਸ ਕਰ ਰਹੇ ਹਾਂ, ਪ੍ਰਥਮ ਭਗੌਤੀ ਸਿਮਰ ਕੇ, ਮਤਲਬ ਅਸੀਂ ਪਹਿਲਾਂ ਤਾਂ ਪ੍ਰਥਮ ਪਹਿਲਾਂ ਅਸੀਂ ਅਕਾਲ ਪੁਰਖ ਭਾਵ ਰੱਬ ਨੂੰ ਧਿਆ ਰਹੇ ਹਾਂ। ਤੇ ਨਾਲ ਉਹ ਉਦਾਹਰਣ ਵੀ ਦਿੰਦੇ ਨੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਆਇਆ। ਮੇਰਾ ਫਿਰ ਖੁੱਲ੍ਹਾ ਸੱਦਾ ਹੈ ਜੀ, ਆਪ ਜੀ ਇਹ ਸਾਬਿਤ ਕਰਕੇ ਦਿਖਾਓ ਕਿ ਜਿੱਥੋਂ ਇਹ ਰਚਨਾ ਆਈ ਹੈ, ਭਾਵ ਬਚਿੱਤਰ ਨਾਟਕ ਦਸਮ ਗ੍ਰੰਥ 'ਚ, ਉੱਥੇ ਭਗਵਤੀ ਦਾ ਅਰਥ ਰੱਬ ਹੋਏ। ਖੁੱਲ੍ਹਾ ਸੱਦਾ ਹੈ, ਮੈਂ ਤਾਂ ਕਹਿ ਰਿਹਾ ਕਰਕੇ ਦਿਖਾਓ। ਫਿਰ ਇਹ ਕਹਿੰਦੇ ਨੇ ਜੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਭਗਵਤੀ ਹੈ। ਬਿਲਕੁਲ ਤੇਰਾਂ ਵਾਰ ਗੁਰੂ ਗ੍ਰੰਥ ਸਾਹਿਬ 'ਚ ਭਗਵਤੀ ਆਈ ਹੈ। ਸੁਖਮਨੀ ਸਾਹਿਬ 'ਚ ਵੀ ਆਉਂਦਾ ਹੈ, ਭਗਵਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ, ਮਨ ਤੈ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰਬ੍ਰਹਮ, ਸਾਧ ਸੰਗ ਪਾਪਾ ਮਲ ਖੋਵੈ, ਤਿਸ ਭਗਵਤੀ ਕੀ ਮਤ ਉੱਤਮ ਹੋਵੈ, ਭਗਤ ਭਗਵੰਤ ਕੀ ਟਹਿਲ ਕਰੇ ਨਿਤ ਨੀਤ, ਮਨ ਤਨ ਅਰਪੇ ਬਿਸਨ ਪ੍ਰੀਤ, ਹਰ ਕੇ ਚਰਨ ਹਿਰਦੇ ਬਸਾਵੇ, ਨਾਨਕ ਐਸਾ ਭਗਵਤੀ ਭਗਵੰਤ ਕੋ ਪਾਵੈ।
ਜੇ ਅਸੀਂ ਪੜ੍ਹੀਏ, ਇੱਥੇ ਹੈ, ਸਗਲ ਤਿਆਗੈ ਦੁਸ਼ਟ ਕਾ ਸੰਗ, ਮਨ ਤੈ ਬਿਨਸੈ ਸਗਲਾ ਭਰਮ। ਜੇ ਤਾਂ ਅਸੀਂ ਭਗਉਤੀ ਨੂੰ ਰੱਬ ਕਹੀਏ, ਵੈਸੇ ਤਾਂ ਪਹਿਲੀ ਲਾਈਨ 'ਚ ਹੀ ਬਹੁਤ ਕਲੀਅਰ ਹੈ, ਭਗਉਤੀ ਭਗਵੰਤ ਭਗਤ ਕਾ ਰੰਗ। ਭਗਉਤੀ ਉਹ ਹੈ ਜਿਹੜੇ ਰੱਬ ਦੀ ਭਗਤੀ ਵਿੱਚ ਰੰਗਿਆ ਹੋਇਆ ਹੈ। ਇੱਥੇ ਤੇ ਪਹਿਲਾਂ ਸਪਸ਼ਟ ਹੋ ਰਿਹਾ। ਉਸ ਤੋਂ ਬਾਅਦ ਵੀ ਚਲੋ ਜੇ ਅਗਲੀ ਪੰਕਤੀਆਂ ਪੜ੍ਹ ਲਈ, ਸਗਲ ਤਿਆਗੈ ਦੁਸ਼ਟ ਕਾ ਸੰਗ, ਜੇ ਤਾਂ ਭਗਉਤੀ ਰੱਬ ਲਈ ਕਿਹਾ ਤੇ ਕੀ ਰੱਬ ਨੇ ਦੁਸ਼ਟ ਦਾ ਸੰਗ ਤਿਆਗਣਾ ਹੈ? ਮਨ ਤੈ ਬਿਨਸੈ ਸਗਲਾ ਭਰਮ, ਕੀ ਰੱਬ ਦੇ ਮਨ ਵਿੱਚ ਐਸਾ ਕੋਈ ਭਰਮ ਹੈ ਜਿਹੜਾ ਮਿਟਣਾ ਹੈ? ਸਾਧ ਸੰਗ ਪਾਪਾ ਮਲ ਖੋਵੈ, ਕੀ ਰੱਬ ਨੇ ਸਾਧ ਸੰਗਤ ਵਿੱਚ ਆ ਕੇ ਪਾਪਾਂ ਦੀ ਮੈਲ ਧੋਣੀ ਹੈ? ਇਹ ਗੱਲ ਪੂਰੀ ਔਰ ਲਾਸਟ ਪੰਕਤੀ ਵੀ ਪੜ੍ਹ ਲਓ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੇ। ਇੱਥੇ ਹੋਰ ਸਪਸ਼ਟ ਹੋ ਗਿਆ ਜੀ ਕਿ ਉਹ ਭਗਉਤੀ ਜੋ ਹੈ ਉਹ ਭਗਵੰਤ ਨੂੰ ਪਾ ਪਾਵੈ, ਉਹ ਭਗਉਤੀ ਭਗਵੰਤ ਨੂੰ ਪਾ ਲੈਂਦੀ, ਭਾਵ ਰੱਬ ਨੂੰ ਪਾ ਲੈਂਦੀ ਹੈ। ਇਸ ਤੋਂ ਤਾਂ ਇਹ ਗੱਲ ਤਾਂ ਸਪਸ਼ਟ ਹੋ ਰਹੀ ਹੈ ਕਿ ਇੱਥੇ ਭਗਤ ਲਈ ਆਇਆ ਹੈ ਭਗਉਤੀ। ਨਾ ਤਾਂ ਭਗਉਤੀ ਇਹਨਾਂ ਦੇ ਮੁਤਾਬਿਕ ਇਹ ਕਹਿ ਰਹੇ ਸੀਗੇ ਕਿ ਨਾ ਤਾਂ ਭਗਉਤੀ ਜੀ ਕਿਰਪਾਨ ਲਈ ਹੈਗਾ। ਮੈਂ ਤਾਂ ਖੁੱਲ੍ਹਾ ਸੱਦਾ ਦਿੱਤਾ ਹੋਇਆ, ਸਾਬਿਤ ਕਰ ਪਾਓ ਤੇ ਦੱਸ ਦਿਓ ਜੀ ਕਿ ਜੇ ਮੈਂ ਗਲਤ ਹੋਵਾਂ ਕਿੱਥੇ, ਕਿ ਮੈਂ ਜੇ ਕਹਿ ਰਿਹਾ ਭਗਉਤੀ ਕਿਰਪਾਨ ਲਈ ਨਹੀਂ ਹੈ, ਤੁਸੀਂ ਕਹਿ ਰਹੇ ਹੋ, ਸਾਬਿਤ ਕਰ ਦਿਓ ਜੀ। ਇਸ ਤੋਂ ਇਹ ਗੱਲ ਤਾਂ ਸਪਸ਼ਟ ਹੁੰਦੀ ਹੈ ਕਿ ਭਗਉਤੀ ਕਿਰਪਾਨ ਲਈ ਨਹੀਂ ਹੈ। ਦੂਜੀ ਗੱਲ ਇਹ ਕਹਿ ਰਹੇ ਨੇ ਕਿ ਭਗਉਤੀ ਰੱਬ ਲਈ ਹੈ, ਤੇ ਦਸਮ ਗ੍ਰੰਥ ਜਿੱਥੋਂ ਇਹ ਆਂਦੀ ਰਚਨਾ, ਉੱਥੇ ਵੀ ਤਾਂ ਮੈਂ ਦਿਖਾਇਆ ਕਿ ਉੱਥੇ ਦੁਰਗਾ ਦੇਵੀ ਲਈ ਹੈ। ਨਾ ਹੀ ਗੁਰੂ ਗ੍ਰੰਥ ਸਾਹਿਬ 'ਚ ਭਗਵਤੀ ਰੱਬ ਲਈ ਸੰਬੋਧਿਤ ਕਰਕੇ ਆਇਆ ਹੋਇਆ ਹੈ, ਨਾ ਰੱਬ ਲਈ ਹੈ, ਨਾ ਕਿਰਪਾਨ ਲਈ ਹੈ, ਇਹ ਕਹਿੰਦੇ ਨੇ ਸ਼ਕਤੀ ਲਈ ਹੈ, ਸਾਬਿਤ ਕਰ ਦੇਣ ਜੀ। ਜੇ ਤਾਂ ਇਹ ਭਗਵਤੀ ਜੋ ਦਸਮ ਗ੍ਰੰਥ 'ਚ ਹੈ ਇਹ ਦੁਰਗਾ ਲਈ ਸੰਬੋਧਿਤ ਕੀਤਾ ਗਿਆ ਹੈ, ਤਾਂ ਕੀ ਅਸੀਂ ਗੁਰੂ ਗੁਰੂ ਗੋਬਿੰਦ ਸਿੰਘ ਦੇ ਸਰੂਪ ਨੂੰ ਕਲੰਕਿਤ ਨਹੀਂ ਕਰ ਰਹੇ? ਕੀ ਗੁਰੂ ਗ੍ਰੰਥ ਸਾਹਿਬ ਨੂੰ ਦੇਵੀ ਦਾ ਉਪਾਸ਼ਕ ਦਿਖਾ ਰਹੇ ਹਾਂ ਅਸੀਂ? ਤੇ ਉਹਨਾਂ ਸਿੱਖਾਂ ਅੱਗੇ ਵੀ ਇਹ ਸਵਾਲ ਹੈ ਜਿਹੜੇ ਭਗਉਤੀ ਭਾਵ ਦੁਰਗਾ ਅੱਗੇ ਅਰਦਾਸਾਂ ਕਰੀ ਜਾ ਰਹੇ ਨੇ। ਗੁਰੂ ਗ੍ਰੰਥ ਸਾਹਿਬ ਤਾਂ ਬਹੁਤ ਸਪਸ਼ਟ ਕਹਿ ਰਿਹਾ ਹੈ, ਦੇਵੀ ਦੇਵਾ ਪੂਜੈ ਭਾਈ ਕਿਆ ਮੰਗੋ ਕਿਆ ਦੇਈ। ਭਾਵ ਅਸੀਂ ਦੇਵੀਆਂ ਤੋਂ ਕੋਲੋਂ ਮੰਗ ਰਹੇ ਹਾਂ, ਉਸ ਕੋਲ ਕੀ ਹੈ ਜੋ ਸਾਨੂੰ ਦੇ ਦੇਗੀ? ਗੁਰੂ ਗ੍ਰੰਥ ਸਾਹਿਬ ਇਹ ਵੀ ਕਹਿ ਰਿਹਾ ਹੈ, ਦੇਵੀ ਦੇਵਾ ਪੂਜੈ ਡੋਲੇ ਪਾਰ ਬ੍ਰਹਮ ਨਹੀਂ ਜਾਣਾ, ਊਹਾਂ ਤੋਂ ਜਾਈਏ ਜੋ ਈਹਾ ਨਾ ਹੋਏ। ਅਸੀਂ ਉਹਨਾਂ ਕੋਲੋਂ ਤਾਂ ਮੰਗੀਏ ਜੇ ਸਾਡੇ ਆਪਣੇ ਘਰ ਨਾ ਹੋਵੇ। ਭਲਿਓ, ਗੁਰੂ ਗ੍ਰੰਥ ਸਾਹਿਬ ਦਾ ਇਹ ਸਿਧਾਂਤ ਹੈ, ਪਿਤਾ ਮੇਰੋ ਬੜੋ ਤਨੀ ਅਗਮਾ, ਉਸਤਤ ਕਵਨ ਕਰੀਜੈ ਕਰਤੇ ਪੇਖ ਰਹੇ ਬਿਸਮਾ। ਘਰ ਤਾਂ ਤੇਰਾ ਸਭ ਕੁਛ ਹੈ। ਅਸੀਂ ਕਿਸੇ ਭਗਵਤੀ ਕੋਲੋਂ ਤਾਂ ਮੰਗੀਏ ਜੇ ਸਾਡੇ ਆਪਣੇ ਘਰ, ਭਾਵ ਸਾਡੇ ਰੱਬ, ਸਾਡੇ ਗੁਰੂ ਕੋਲ ਕਿਸੇ ਗੱਲ ਦੀ ਘਾਟ ਹੋਵੇ। ਜੇ ਘਰ ਹੋਂਗੇ ਮੰਗਣ ਜਾਈਏ ਤਾਂ ਉਲਾਂਭਾ ਮਿਲਿਆ ਸੀ। ਜੇ ਤਾਂ ਸਾਡੇ ਆਪਣੇ ਘਰ ਕੁਛ ਨਾ ਹੋਵੇ ਤਾਂ ਅਸੀਂ ਕਿਸੇ ਹੋਰ ਕੋਲੋਂ ਮੰਗੀਏ। ਕੈਸੀ ਅਜੀਬ ਗੱਲ ਹੈ, ਅਸੀਂ ਮੰਗਤੇ ਵੀ ਉਹਨਾਂ ਦੇ, ਅਸੀਂ ਮੰਗ ਵੀ ਉਹਨਾਂ ਕੋਲੋਂ ਰਹੇ ਹਾਂ ਜਿਹੜੇ ਆਪ ਮੰਗਤੇ ਹੈਗੇ ਨੇ। ਗੁਰੂ ਗ੍ਰੰਥ ਸਾਹਿਬ ਸਾਬਿਤ ਕਰਦਾ ਹੈ ਕਿ ਦੁਰਗਾ ਕੋਟ ਜਾ ਕੇ ਮਰਹਮ ਕਰੇ, ਉਹ ਤੇ ਆਪ ਰੱਬ ਕੋਲੋਂ ਮੰਗੀ ਜਾਂਦੇ ਨੇ।
ਗੱਲ ਇਹ ਵਿਚਾਰਨ ਵਾਲੀ ਹੈ ਕਿ ਅਸੀਂ ਕਿਉਂ ਪਏ ਇਹ ਇਹ ਸਮਝਣ ਦੇ ਬਾਵਜੂਦ ਕਿ ਭਗਵਤੀ ਦੁਰਗਾ ਦਾ ਨਾਮ, ਅਸੀਂ ਅਸੀਂ ਕਿਉਂ ਪਈ ਇਹ ਕੰਮ ਕਰੀ ਜਾਂਦੇ ਹਾਂ ਜਿਹੜੇ ਗੁਰਮਤਿ ਸਿਧਾਂਤਾਂ ਦੇ ਵਿਰੁੱਧ ਹੋਣ। ਮੇਰਾ ਹਜੇ ਵੀ ਖੁੱਲ੍ਹਾ ਸੱਦਾ ਉਹ ਸਾਰੇ ਵੀਰਾਂ ਅੱਗੇ ਜਿਹੜੇ ਕਹਿੰਦੇ ਨੇ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ, ਸਾਬਿਤ ਕਰਕੇ ਦਿਖਾਓ। ਇਹ ਸਾਬਿਤ ਕਰੋ ਕਿ ਉੱਥੇ ਭਗਵਤੀ ਜੋ ਹੈ ਕਿਰਪਾਨ ਲਈ ਹੈ ਜਾਂ ਰੱਬ ਲਈ ਹੈ। ਫਿਰ ਗੱਲ ਆਉਂਦੀ ਹੈ ਵੀਰ ਦਵਿੰਦਰ ਸਿੰਘ ਉੱਤੇ। ਮੈਂ ਦਵਿੰਦਰ ਸਿੰਘ ਵੀਰ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਜੀ, ਆਪ ਜੀ ਨੇ ਇੱਕ ਬਹੁਤ ਹੀ ਸਲਾਹੁਣਯੋਗ ਕੰਮ ਕੀਤਾ ਹੈ। ਬੜੀ ਦ੍ਰਿੜਤਾ ਤੇ ਬੜੀ ਹਿੰਮਤ ਦਿਖਾ ਕੇ ਆਪ ਜੀ ਨੇ ਗੁਰਮਤਿ ਸਿਧਾਂਤਾਂ ਤੇ ਪਹਿਰਾ ਦਿੰਦਿਆਂ ਹੋਇਆਂ ਪ੍ਰਿਥਮ ਅਕਾਲ ਪੁਰਖ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਦੀ ਅਰਦਾਸ ਕੀਤੀ ਹੈ। ਬੜੀ ਦ੍ਰਿੜਤਾ ਨਾਲ, ਬੜੇ ਹਿੰਮਤ ਨਾਲ ਆਪ ਜੀ ਨੇ ਗੁਰਮਤਿ ਸਿਧਾਂਤਾਂ ਤੇ ਪਹਿਰਾ ਦਿੱਤਾ ਹੈ। ਮੁਬਾਰਕਾਂ ਹੋਣ ਜੀ ਆਪ ਜੀ ਨੂੰ। ਨਾਲ ਹੀ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਉੱਥੇ ਮੈਂ ਨਾਮ ਲੈਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਸਰਦਾਰ ਗੁਰਪ੍ਰੀਤ ਸਿੰਘ ਢੋਲਕੀ ਤੇ ਪਰਮਜੀਤ ਸਿੰਘ ਰਾਣਾ, ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਰਮ ਪ੍ਰਚਾਰ ਦਾ ਹੈੱਡ ਕਰਮਸਰ ਕਰਕੇ ਹੈਗਾ ਹੈ ਕੋਈ, ਇਹ ਜੀ ਵੀਡੀਓ ਪਾ ਰਹੇ ਸੀ ਕਿ ਅਸੀਂ ਹਰ ਅਸੀਂ ਦਵਿੰਦਰ ਸਿੰਘ ਨੂੰ ਗੁਰਦੁਆਰੇ ਸੇਵਾ ਨਹੀਂ ਕਰਨ ਦੇਣੀ ਜੀ, ਚੌਰ ਨਹੀਂ ਕਰਨ ਦਿਆਂਗੇ, ਢੋਲਕੀ ਨਹੀਂ ਵਜਾਉਣ ਦਿਆਂਗੇ, ਕੀਰਤਨ ਨਹੀਂ ਕਰਨ ਦਿਆਂਗੇ ਜੀ। ਭਲਿਓ ਕਿਉਂ ਪਏ ਕੇਸਾਧਾਰੀ ਬਾਹਮਣ ਪਾਂਡੇ ਬਣੀ ਜਾਂਦੇ ਹੋ? ਇੱਕ ਵਾਰ ਇਹ ਵਿਚਾਰ ਕਰਦੇ ਹੀ ਇੱਕ ਗੱਲ ਮਨ 'ਚ ਆਈ ਕਿ ਇਹ ਗੱਲ ਕੋਈ ਨਵੀਂ ਨਹੀਂ ਕਿ ਜੀ ਅਸੀਂ ਤੁਹਾਨੂੰ ਕੀਰਤਨ ਨਹੀਂ ਕਰਨ ਦਿਆਂਗੇ, ਤੁਹਾਨੂੰ ਸੇਵਾ ਨਹੀਂ ਕਰਨ ਦਿਆਂਗੇ। ਇਹ ਗੱਲ ਸਦੀਆਂ ਤੋਂ ਚੱਲਦੀ ਆਈ ਹੈ। ਭਗਤ ਨਾਮਦੇਵ ਨਾਲ ਵੀ ਹੋਈ ਹੈ। ਉਹ ਵੀ ਜੇ ਕਹਿ ਰਹੇ ਸੀ, ਕਹਿੰਦੇ ਜੀ ਇਹ ਇਹਨੂੰ ਤਨਖਈਆ ਕਰਾਰ ਕਰਾਓ ਅਕਾਲ ਤਖਤ ਸਾਹਿਬ ਤੋਂ, ਇਹਨੇ ਮਰਿਆਦਾ ਭੰਗ ਕਰਤੀ ਹੈ ਜੀ, ਇਹਨੂੰ ਅਕਾਲ ਤਖਤ ਪੇਸ਼ ਕਰਾਓ ਜੀ, ਇਹਦਾ ਸੋਸ਼ਲ ਬਾਇਕਾਟ ਕਰੋ ਜੀ, ਇਸ ਨਾਲ ਕੋਈ ਗੱਲਬਾਤ ਨਾ ਕਰੇ, ਰੋਟੀ ਬੇਟੀ ਦੀ ਸਾਂਝ ਨਾ ਰੱਖੇ। ਭਲਿਓ ਭਗਤ ਨਾਮਦੇਵ ਨਾਲ ਵੀ ਤਾਂ ਪੰਡਤਾਂ ਨੇ ਇਹੀ ਕੀਤਾ ਸੀ। ਭਗਤ ਨਾਮਦੇਵ ਨੇ ਤੇ ਗੁਰਬਾਣੀ 'ਚ ਕਹਿਤਾ, ਇਹ ਪੰਡੀਆ ਮੋਕੋ ਢੇਂਡ ਕਹ ਤੇਰੀ ਪੈਜ ਪਛਾਣਦੀ ਹੋਏਲਾ, ਪੂਜੋ ਦਿਆਲ ਕਿਰਪਾਲ ਕਹੀਐ ਤੇ ਅਤ ਪੁਜ ਪਇਓ ਅਪਾਰਲਾ, ਫੇਰ ਦਿਆਲ ਦੇਵਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ। ਉੱਥੇ ਉਹ ਭਗਤ ਨਾਮਦੇਵ ਨੂੰ ਕੱਢੀ ਜਾਂਦੇ ਸਨ ਕਿ ਨਹੀਂ ਜੀ ਤੁਸੀਂ ਤੂੰ ਅੰਦਰ ਨਹੀਂ ਆਏਗਾ, ਤੂੰ ਬਾਹਰ ਹੋ, ਅਸੀਂ ਤੈਨੂੰ ਅੰਦਰ ਭਗਤੀ ਨਹੀਂ ਕਰਨ ਦੇਣੀ। ਤਾਂ ਇਹ ਤੇ ਦਵਿੰਦਰ ਸਿੰਘ ਨਾਲ ਵੀ ਉਹੀ ਕੁਝ ਕਰੀ ਜਾਂਦੇ ਨੇ ਜੀ। ਇਹ ਵਿਚਾਰ ਕੇ ਦੇਖੋ ਕਿ ਇਹ ਅੱਜ ਉਹੀ ਬਾਹਮਣ ਪੰਡਤ ਤਾਂ ਨਹੀਂ, ਸਰੂਪ ਸਿੱਖੀ ਵਾਲਾ ਹੈ। ਕਾਬਜ਼ ਸਾਡੀਆਂ ਸੰਸਥਾਵਾਂ ਤੇ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਦਿ ਗੁਰਦੁਆਰਿਆਂ ਦੇ ਪ੍ਰਬੰਧਕ, ਇਹ ਕੇਵਲ ਕੇਸਾਧਾਰੀ ਬਾਹਮਣ ਤਾਂ ਨਹੀਂ, ਸਰੂਪ ਸਿੱਖਾਂ ਵਾਲਾ ਹੈ, ਸਿਧਾਂਤ ਸਿੱਖੀ ਦਾ ਇੱਕ ਨਹੀਂ। ਜਿਹੜਾ ਕੋਈ ਗੁਰਮਤਿ ਦੀ ਗੱਲ ਕਰੇ ਜੀ, ਇਹਨੂੰ ਪੰਥ ਤੋਂ ਛੇਕ ਦਿਓ, ਇਹਨੂੰ ਤਨਖਈਆ ਕਰਾਰ ਕਰ ਦਿਓ, ਅਸੀਂ ਗੁਰਦੁਆਰੇ ਦੀਵਾਨ ਨਹੀਂ ਲਾਉਣ ਦੇਣੇ, ਅਸੀਂ ਇਹਦੀ ਜ਼ਬਾਨ ਬੰਦ ਕਰਾ ਦਿਓ ਜੀ, ਇਹਨਾਂ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਾ ਰੱਖੇ।
ਭੇਖ ਸਿੱਖਾਂ ਵਾਲਾ, ਕਰਤੂਤਾਂ ਸਾਰੀਆਂ ਉਹੀ ਜੋ ਭਗਤ ਨਾਮਦੇਵ ਨਾਲ ਹੋਈਆਂ ਸਨ। ਵੀਰ ਦਵਿੰਦਰ ਸਿੰਘ ਤੇ ਬਾਕੀ ਸਾਰੇ ਉਹ ਵੀਰ ਜਿਹੜੇ ਬੜੀ ਦ੍ਰਿੜਤਾ ਨਾਲ ਇਸ ਸਿਧਾਂਤ ਤੇ ਚੱਲ ਰਹੇ ਨੇ, ਗੁਰਮਤਿ ਸਿਧਾਂਤਾਂ ਤੇ ਦ੍ਰਿੜਤਾ ਨਾਲ ਪਹਿਰਾ ਦੇ ਰਹੇ ਨੇ, ਆਪ ਸਭ ਨੂੰ ਬਹੁਤ ਸਲਾਹੁਣਯੋਗ ਕੰਮ ਕਰ ਰਹੇ ਨੇ ਕਿ ਜੋ ਗੱਲ ਗੁਰਮਤਿ ਦੀ ਸਮਝ ਆਈ ਹੈ ਉਸ ਤੇ ਪਹਿਰਾ ਦੇ ਰਹੇ ਨੇ। ਤੇ ਖਾਸ ਕਰ ਵੀਰ ਦਵਿੰਦਰ ਸਿੰਘ ਲਈ ਇੱਕ ਛੋਟਾ ਜਿਹਾ ਮੇਰਾ ਮੈਸੇਜ ਸੀਗਾ। ਵੀਰ ਜੀ, ਉਹ ਆਪ ਜੀ ਨੇ ਬਹੁਤ ਵਧੀਆ ਕੰਮ ਕੀਤਾ ਹੈ ਕਿ ਪਬਲਿਕਲੀ ਦ੍ਰਿੜਤਾ ਨਾਲ ਇਹ ਗੁਰਮਤਿ ਸਿਧਾਂਤ ਦਾ ਪ੍ਰਗਟਾਵਾ ਕੀਤਾ ਹੈ। ਇੱਕ ਗੱਲ ਛੋਟੀ ਸੀ ਇਹ ਸੀਗੀ ਕਿ ਇਹ ਸਿਧਾਂਤ, ਇਸ ਰਾਹ ਤੇ ਟੁਰਦਿਆਂ ਔਕੜਾਂ ਬਥੇਰੀਆਂ ਆਉਣਗੀਆਂ, ਧਮਕੀਆਂ। ਮੈਂ ਆਪ ਦੇਖ ਰਿਹਾ ਸੀਗਾ ਵੀਡੀਓ, ਗੁਰ ਗੁਰਪ੍ਰੀਤ ਸਿੰਘ ਢੋਲਕੀ ਹੋਰੀ ਇਹ ਵੀਡੀਓ ਪਾ ਰਹੇ ਸੀਗੇ ਕਿ ਜੀ ਸੇਵਾ ਨਹੀਂ ਕਰਨ ਦਿਆਂਗੇ, ਇਹ ਨਹੀਂ, ਦਵਿੰਦਰ ਸਿੰਘ ਕਿੱਥੇ ਹੈ ਜੀ, ਸਾਹਮਣੇ ਆਵੇ। ਵੀਰ ਦ੍ਰਿੜਤਾ ਨਾਲ ਖਲੋ ਕੇ ਰੱਖਿਓ, ਗੁਰੂ ਮਿਹਰ ਕਰੇ। ਇਹ ਕਬੀਰ ਸਾਹਿਬ ਦੀ ਨਾ ਇੱਕ ਗੁਰਬਾਣੀ ਦੀ ਇੱਕ ਰਚਨਾ ਹੈ, ਉਸ 'ਚ ਨਾ ਸਾਨੂੰ ਕਬੀਰ ਸਾਹਿਬ ਬਹੁਤ ਦ੍ਰਿੜਤਾ ਬਖਸ਼ਦੇ ਨੇ। ਕਬੀਰ ਸਾਹਿਬ ਕਹਿੰਦੇ ਨੇ, ਲੋਕ ਕਹੈ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਕਬੀਰ ਸਾਹਿਬ ਕਹਿੰਦੇ ਲੋਕ ਤਾਂ ਕਬੀਰ ਨੂੰ ਬੌਰਾ ਆਖਦੇ ਸਨ, ਭਾਵ ਪਾਗਲ ਆਖਦੇ ਸਨ, ਬਟ ਕਬੀਰ ਨੂੰ ਪਤਾ ਸੀ ਕਿ ਮੈਂ ਰੱਬ ਦੀ ਭਗਤੀ ਕਰ ਰਿਹਾ, ਰੱਬ ਰੱਬ ਮੇਰੇ ਤੋਂ ਪ੍ਰਸੰਨ ਹੈ। ਵੀਰ ਦਵਿੰਦਰ ਸਿੰਘ ਤੇ ਬਾਕੀ ਸਾਰੇ ਵੀਰ ਜੋ ਇਸ ਸਿਧਾਂਤ ਤੇ ਟੁਰ ਰਹੇ ਨੇ, ਇਹ ਦ੍ਰਿੜਤਾ ਬਣਾਏ ਰੱਖੋ ਕਿ ਗੁਰਮਤਿ ਸਿਧਾਂਤਾਂ ਤੇ ਪਹਿਰਾ ਦਿਆਂਗੇ। ਲੋਕ ਪਾਗਲ ਵੀ ਆਖਣਗੇ, ਤਨਖਈਆ ਕਰਾਰ ਕਰ ਦੇਣਗੇ, ਪੰਥ ਤੋਂ ਛੇਕ ਛੱਡਣਗੇ, ਇਹ ਕੋਈ ਬਹੁਤ ਵੱਡੀਆਂ ਗੱਲਾਂ ਨਹੀਂ। ਕਬੀਰ ਨਾਲ ਹੋਇਆ ਹੈ, ਗੁਰੂ ਨਾਨਕ ਪਾਤਸ਼ਾਹ ਨਾਲ ਹੋਇਆ ਹੈ, ਸਾਰੇ ਜਿਹੜੇ ਸਿਧਾਂਤ ਤੇ ਚੜ੍ਹਦੇ ਨੇ ਸਾਰਿਆਂ ਨਾਲ ਹੁੰਦਾ ਹੈ। ਕਬੀਰ ਜੈ ਮਾਰਗ ਪੰਡਤ ਗਏ ਪਾਛੇ ਪਈ ਵਹੀਰ, ਇੱਕ ਅਵਗਟ ਘਾਟੀ ਰਾਮ ਕੀ ਤੈ ਚੜ੍ਹ ਰਹੇ ਹੋ ਕਬੀਰ। ਇਹ ਰਾਹ ਕੋਈ ਸੌਖੇ ਵੀ ਨਹੀਂ, ਇਸ ਇਸ ਰਾਹ ਤੇ ਕੋਈ ਬਹੁਤਾ ਭੀੜਾਂ ਵੀ ਨਹੀਂ ਨੇ, ਇਕੱਲਾ ਹੀ ਚਲੀ ਜਾਂਦਾ ਹੈ ਬੰਦਾ, ਕਾਫਲੇ ਵੀ ਛੋਟੇ ਹੀ ਹੁੰਦੇ ਨੇ। ਅੱਗੇ ਕਬੀਰ ਸਾਹਿਬ ਕਹਿ ਵੀ ਰਹੇ ਨੇ, ਇੱਕ ਅਵਗਟ ਘਾਟੀ ਰਾਮ ਕੀ। ਅਵਗਟ ਘਾਟੀ ਭਾਵ ਡਿਫਿਕਲਟ ਟੈਰੇਨ, ਜਿੱਥੇ ਔਕੜਾਂ ਵੀ ਬਥੇਰੀਆਂ ਹੋਣ, ਤੈ ਚੜ੍ਹ ਰਹੇ ਹੋ ਕਬੀਰ। ਇਸ ਰਾਹ 'ਚ ਔਕੜਾਂ ਵੀ ਬਥੇਰੀਆਂ ਆਉਣਗੀਆਂ, ਬੰਦੇ ਪਾਗਲ ਵੀ ਆਖਣਗੇ, ਸੋਸ਼ਲ ਬਾਇਕਾਟ ਵੀ ਕਰਨ ਦੀਆਂ ਧਮਕੀਆਂ ਆਉਣਗੀਆਂ, ਮਰਨ ਮਰਨ ਤੱਕ ਦੀਆਂ ਵੀ ਗੱਲਾਂ ਆਉਣਗੀਆਂ, ਬਟ ਇੱਕ ਗੱਲ ਦੀ ਅਸੀਂ ਸਾਰੇ ਦ੍ਰਿੜਤਾ ਨਾਲ ਮਨ ਬਣਾ ਲਈਏ ਕਿ ਜੇ ਗੁਰੂ ਨੇ ਇਤਨੀ ਦ੍ਰਿੜਤਾ ਬਖਸ਼ੀ ਹੈ, ਅੱਗੇ ਗੁਰੂ ਅੱਗੇ ਇਹ ਅਰਦਾਸ ਕਰੀਏ ਕਿ ਇਹ ਦ੍ਰਿੜਤਾ ਬਣਾਈ ਰੱਖੀਂ ਸਾਡੀ, ਆਪਣੇ ਸਾਡੇ ਸਿਰ ਤੇ ਆਪ ਹੱਥ ਦੇ ਕੇ ਇਹ ਦ੍ਰਿੜਤਾ ਬਣਾਈ ਰੱਖੀਂ। ਕਬੀਰ ਸਾਹਿਬ ਅੱਗੇ ਵੀ ਕਹਿੰਦੇ ਨੇ, ਕਹਿੰਦੇ ਨੇ, ਜਬ ਹਮ ਏਕ ਕੋ ਏਕ ਕਰ ਜਾਣਿਆ, ਤਬ ਲੋਗਾ ਕਾਹੇ ਦੁੱਖ ਮਾਨਿਆ, ਹਮ ਅਪੱਤੇ ਆਪਣੀ ਪਤ ਖੋਈ, ਹਮਰੇ ਖੋਜ ਪਰੋ ਮਤ ਖੋਈ।
ਜੇ ਮਨ ਬਣ ਗਿਆ ਹੈ, ਬਾਕੀ ਇਹ ਇਹ ਸ- ਇਹ ਸਾਰਿਆਂ ਲਈ ਹੈ ਗੱਲ, ਜੇ ਕਿਸੇ ਹੋਰ ਦਾ ਵੀ, ਸੰਗਤਾਂ ਦਾ ਇਹ ਮਨ ਬਣ ਗਿਆ ਹੋਵੇ ਕਿ ਨਹੀਂ ਜੀ, ਇਹ ਅਸੀਂ ਦੁਰਗਾ ਦੇ ਉਪਾਸ਼ਕ ਨਹੀਂ, ਅਸੀਂ ਇਹ ਤੁਹਾਡੀ ਭਗਵਤੀ ਤੁਹਾਨੂੰ ਮੁਬਾਰਕ, ਅਸੀਂ ਤੇ ਗੁਰੂ ਗ੍ਰੰਥ ਸਾਹਿਬ ਤੇ ਰੱਬ ਦੇ ਰੱਬ ਤੋਂ ਮੰਗਣ ਵਾਲੇ ਹੈਗੇ ਆ, ਆਹ ਤੁਸੀਂ ਤੁਹਾਡੀ ਭਗਵਤੀ ਸਾਂਭੋ ਤੇ ਅਸੀਂ ਤਾਂ ਆਪਣਾ ਗੁਰੂ ਨੂੰ ਧਿਆਵਾਂਗੇ। ਬਾਣੀ 'ਚ ਬਹੁਤ ਸਪਸ਼ਟ ਹੈ, ਹਮ ਅਪੱਤੇ ਆਪਣੀ ਪਤ ਖੋਈ, ਹਮਰੇ ਖੋਜ ਪਰੋ ਮਤ ਕੋਈ। ਅੱਗੇ ਕਿਹਾ, ਜਬ ਹਮ ਏਕੋ ਏਕ ਕਰ ਜਾਣਿਆ, ਤਬ ਲੋਕਾ ਕਾਹੇ ਦੁੱਖ ਮਾਨਿਆ। ਮੇਰਾ ਮਨ ਮੰਨ ਗਿਆ ਹੈ, ਲੋਕਾਂ ਨੂੰ ਕਿਸ ਗੱਲ ਦਾ ਦੁੱਖ ਹੈ ਜੀ? ਜਬ ਜੇ ਮੈਂ ਇੱਕ ਨੂੰ ਸਮਰਪਿਤ ਹੋ ਗਿਆ ਹਾਂ, ਮੇਰੇ ਮਨ 'ਚ ਦੁਬਿਧਾ ਹੀ ਨਹੀਂ। ਮੈਂ ਮੈਂ- ਅਸੀਂ ਡੰਕੇ ਦੀ ਚੋਟ ਤੇ ਕਹਿ ਰਹੇ ਹਾਂ, ਸਾਡਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕੋਈ ਗਲਤ ਗੱਲ ਤਾਂ ਨਹੀਂ ਕਰ ਰਹੇ ਨਾ? ਜਿਨ੍ਹਾਂ ਨੂੰ ਨਹੀਂ ਚੰਗੀ ਲੱਗਦੀ, ਕੋਈ ਗੱਲ ਨਹੀਂ ਜੀ, ਤੁਹਾਨੂੰ ਤੁਹਾਡਾ ਮੁਬਾਰਕ। ਸਾਨੂੰ ਜੋ ਗੁਰਮਤਿ ਸਮਝ ਆਈ, ਅਸੀਂ ਉਸ ਗੱਲ ਤੇ ਚੱਲਾਂਗੇ। ਕਈ ਕਮੈਂਟ ਮੈਂ ਨਾਲ YouTube ਤੇ ਪੜ੍ਹ ਰਿਹਾ ਸੀ, ਬੰਦੇ ਗਾਲਾਂ ਕੱਢੀ ਜਾ ਰਹੇ ਨੇ। ਬਹੁਤ ਆਮ ਸੁਭਾਵਿਕ ਗੱਲ ਹੈ, ਗੁਰਬਾਣੀ 'ਚ ਵੀ ਆਂਦੀ ਹੈ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਇਹ ਜੋ ਗਾਲਾਂ ਕੱਢਣੀਆਂ, ਧਮਕੀਆਂ ਦੇਣੀਆਂ, ਇਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਇਹਨਾਂ ਨੂੰ ਸੱਚ ਹਜਮ ਨਹੀਂ ਹੋ ਰਿਹਾ, ਕਿਉਂਕਿ ਅੰਦਰ ਕੂੜ ਵਸਿਆ ਪਿਆ ਹੈ। ਕਹਿੰਦੇ ਜੈਸਾ ਸੇਵੈ ਤੈਸਾ ਹੋਏ। ਇਹ ਬਚਿੱਤਰ ਨਾਟਕ ਵਰਗੇ ਗ੍ਰੰਥ ਪੜ੍ਹ ਪੜ੍ਹ ਕੇ ਇਹਨਾਂ ਦੇ ਅੰਦਰ ਕੂੜ ਵਸ ਗਿਆ ਹੈ, ਇਹਨਾਂ ਨੂੰ ਗੁਰਮਤਿ ਸਿਧਾਂਤਾਂ ਦੀ ਗੱਲ ਹਜਮ ਹੀ ਨਹੀਂ ਹੋ ਰਹੀ। ਪਰ ਵੀਰ ਦਵਿੰਦਰ ਸਿੰਘ ਤੇ ਬਾਕੀ ਸਾਰੇ ਉਹ ਵੀਰ, ਇੱਕ ਗੱਲ ਦਾ ਭਰੋਸਾ ਸਾਨੂੰ ਗੁਰਬਾਣੀ ਦਵਾ ਰਹੀ ਹੈ, ਰਸਤਾ ਔਖਾ ਬਥੇਰਾ ਹੈ, ਇੱਕ ਅਵਗਟ ਘਾਟੀ ਰਾਮ ਕੀ, ਔਖਾ ਰਸਤਾ ਹੈ, ਬਟ ਨਾਲ ਗੁਰਬਾਣੀ ਇਹ ਵੀ ਕਹਿ ਰਹੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛੜਾਇਆ। ਜਿਸ ਤਰ੍ਹਾਂ ਰੱਬ ਨੇ ਪ੍ਰਹਿਲਾਦ ਦੀ ਲਾਜ ਰੱਖੀ, ਭਗਤ ਨਾਮਦੇਵ ਦੀ ਲਾਜ ਰੱਖੀ, ਇਹ ਗੱਲ ਸਾਨੂੰ ਵਿਸ਼ਵਾਸ ਦਿਵਾਉਣ ਲਈ ਹੈ ਕਿ ਗੁਰੂ ਸਾਡੀ ਵੀ ਪਤ ਰੱਖੇਗਾ, ਸਾਨੂੰ ਡੋਲਣ ਨਹੀਂ ਦੇਗਾ ਇਸ ਮਾਰਗ ਤੋਂ। ਆਖਰੀ ਮੇਰੀ ਉਹਨਾਂ ਸਾਰੇ ਵੀਰਾਂ ਲਈ ਤੇ ਮੇਰੇ ਆਪਣੇ ਲਈ ਤੇ ਜਿਹੜੇ ਵੀ ਵੀਰ ਗੁਰਮਤਿ ਸਿਧਾਂਤਾਂ ਤੇ ਪਹਿਰਾ ਦੇ ਰਹੇ ਨੇ, ਅਸੀਂ ਸਾਰੇ ਗੁਰੂ ਅੱਗੇ ਇੱਕੋ ਅਰਦਾਸ ਕਰੀਏ, ਡੰਡੌਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ। ਰੱਬ ਤੂੰ ਸਰਬ ਤੂੰ ਸਭ ਕਰਨ ਵਾਲਾ ਹੈ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਇਤਨੀ ਸਾਡੀ ਲਾਜ ਰੱਖ ਲਈਂ ਕਿ ਜੇ ਹੁਣ ਤੱਕ ਬਲ ਬਖਸ਼ਿਆ ਹੈ ਇਸ ਔਖੇ ਰਾਹ 'ਤੇ ਟੁਰਨ ਦਾ, ਤੇ ਰੱਬ ਅੱਗੇ ਤੇ ਸਾਡੇ ਤੇਰੀ ਇੱਕੋ ਅਰਦਾਸ ਹੈ, ਡੋਲਣ ਨਾ ਦੇਈਂ। ਨਿਭਾਏ ਲਿਓ ਮੋਕੋ ਪੁਰਖ ਵਿਧਾਤੇ, ਡੋਲਣ ਤੇ ਰਾਖੋ ਪ੍ਰਭੂ। ਆਪਣਾ ਬੱਚਾ ਸਮਝ ਕੇ ਆਪ ਇਸ ਮਾਰਗ ਤੇ ਟੁਰਾਈਂ। ਐਸਾ ਨਾ ਹੋਵੇ ਕਿ ਕਿੱਥੇ ਔਖਾ ਰਾਹ ਦੇਖ ਕੇ ਸਾਡੇ ਸਾਡੇ ਪੈਰ ਤਿਲਕਣ ਲੱਗ ਜਾਣ ਜਾਂ ਕਦਮ ਥੁੜਕਣ ਲੱਗ ਜਾਣ। ਇਹੀ ਅਰਦਾਸ ਹੈ ਰੱਬ ਅੱਗੇ ਕਿ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।